ਤਾ ਕਿ ਇਹ ਚਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਅਧੇ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ 'ਚ ਜੇ ਮੈਂ ਇੱਕ ਘੰਟਾ ਕਿਸੇ ਵਕਤ ਵੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਪਰ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ ਭਗਤ ਖਾਏ ਖਰਚ ਰਹਿ ਨਿਖੁੱਟੇ ਅਰਧਨ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ ਬੜੀ ਬਖਸ਼ਿਸ਼ ਇਹ ਆ ਨਹੀਂ ਸੋਫੀ ਸੰ شیخ ਸਾਦੀ ਸਾਹਿਬ ਦਾ ਕਹਿਣਾ ਹੈ ਦੁਆ ਕੁੰ ਬਾ ਸ਼ਬ ਚੋਂ ਗਦਾਇਆ ਸੋਜ਼ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰਸ ਐ ਬੰਦੇ ਜੇ ਤੂੰ ਦਿਨ ਦੇ ਸਮੇ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜਿਉਣਾ ਚਾਹਨਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੇ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੇ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਵਣਗੇ ਰੋਂਦੇ ਪਿੱਟਦੇ ਜੀਵਣਗੇ ਕੁਰਲਾਂਦੇ ਜੀਵਣਗੇ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੇ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ ਜਿਸ ਨੂੰ ਬਖਸ਼ੇ ਸਿਵਤ ਸਾਲਾ ਨਾ ਨਿਕ ਪਾਤਸ਼ਾਹੀ ਬਾਦ ਉਹਦੇ ਫਿਰ ਸਨ ਹੈ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਤੇ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਹੈ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਇਹ ਸਭ ਕਰਮ ਕਾਂਡ ਹੈ ਜਿਹਦੇ ਵਿੱਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਰਮ ਕਮ। ਤੋਂ ਹਵਾਜ ਉਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿੰਨੂੰ ਮੈਂ ਸੁਣ ਨਹੀਂ ਰਿਹਾ। ਹਵਾਜ ਉਡ ਗਿਆ ਉਹ ਬਾਠ ਜਿੰਨੂੰ ਮੈਂ ਸੁਣ ਨਹੀਂ ਰਿਹਾ। ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ। ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ। ਅਗਰ ਠੀਕ ਹੋ ਸਕਦਾ ਹੈ। ਤੋਂ ਗੁਸਤਾਖੀ ਮੈਂ ਸਹੀ ਸ਼ਰੈਣੀ ਚਾ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ। અઠાર અઠાર ઘંટ પાઠ કરે ને ચાર ચાર તિન તિન અખંડ પાઠ